ਲਓ ਜੀ, ਅੱਜ ਬਣਾਵਾਂਗੇ ਆਪਾਂ ਆਲੂ ਵਾਲੇ ਪਰੌਂਠੇ, ਵਧੀਆ ਪੂਰੇ ਸਿਰੇ ਦੇ ਘੈਂਟ, ਪੋਲੇ ਪੋਲੇ ਰੂੰ ਵਰਗੇ। ਇਹ ਦੋ ਪੇੜਿਆਂ ਵਾਲਾ, ਦੋ ਦੋ ਰੋਟੀਆਂ ਦੇ ਵਿੱਚ ਆਲੂ ਨਹੀਂ ਪਾਉਣਾ ਆਪਾਂ। ਤੁਹਾਨੂੰ ਨਵਾਂ ਤਰੀਕਾ ਦੱਸਦੇ ਹਾਂ। ਆਹ ਦੇਖ ਲਓ, ਆਲੂ ਆਪਾਂ ਉਬਾਲ ਕੇ ਛਿੱਲ ਲਏ ਨੇ। ਇਹਦੇ ਵਾਸਤੇ ਆਹ ਸਮਾਨ ਚੀਰਿਆ, ਛੋਟੇ ਦੋ ਪਿਆਜ਼ ਨੇ, ਹਰੀ ਮਿਰਚ ਹੈ, ਆਹ ਦੇਖ ਸਕਦੇ ਹੋ, ਅਦਰਕ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਬਰੀਕ ਆਪਾਂ ਚੀਰ ਲਿਆ ਤੇ ਸਾਈਡ 'ਤੇ ਰੱਖ ਲਿਆ। ਆ ਜਿਹੜੇ ਆਲੂ ਥੋੜ੍ਹੇ ਆਪਾਂ ਮੈਸ਼ ਕੀਤੇ ਨੇ, ਇਹਦੇ ਵਿੱਚ ਅਜਵਾਇਣ, ਜੀਰਾ, ਕਾਲੀ ਮਿਰਚ, ਨਮਕ ਅਤੇ ਸਾਬਤ ਜੀਰਾ ਵੀ ਤੁਸੀਂ ਪਾ ਸਕਦੇ ਹੋ ਜੇ ਪਾਉਣਾ, ਅਤੇ ਧਨੀਏ ਦਾ ਪਾਊਡਰ ਵੀ ਪਾਇਆ ਆਪਾਂ ਇੱਕ ਚਮਚਾ ਪੀਸਿਆ ਹੋਇਆ, ਅਤੇ ਕਸੂਰੀ ਮੇਥੀ ਵੀ ਪਾਈ ਹੈ, ਆਹ ਦੇਖ ਸਕਦੇ ਹੋ। ਹੁਣ ਇਹਨੂੰ ਆਪਾਂ ਡੰਡੇ ਦੀ ਸਹਾਇਤਾ ਨਾਲ ਕੁੰਡੇ ਦੇ ਵਿੱਚ ਹੀ ਬਰੀਕ ਕਰ ਲਾਂਗੇ। ਲਓ ਜੀ, ਇੱਧਰੋਂ ਫਰਮਾਨ ਆ ਗਿਆ, ਕਹਿੰਦੇ ਵੀ ਕੁੰਡੇ ਜੇ ਸੋਟੇ ਨਾਲ ਆਪਾਂ ਕਰਾਂਗੇ ਤਾਂ ਉਹ ਚੀੜੇ ਹੋ ਜਾਂਦੇ ਨੇ, ਲੇਸ ਜੇ ਲੇਸਦਾਰ ਬਣਦੇ ਨੇ। ਚੱਲ ਇਹਨੂੰ ਆਹ ਮੁੱਕੀਆਂ ਮਾਰ ਕੇ ਸੈੱਟ ਕਰ ਲਾਂਗੇ,
ਆਟੇ ਤਰ੍ਹਾਂ
ਜਿਵੇਂ ਆਟਾ ਗੁੰਨੀ ਦਾ ਐਵੇਂ ਕਰਨਾ ਇਹਨੂੰ। ਆਹ ਦੇਖ ਸਕਦੇ ਹੋ,
ਡਲੀ ਨਹੀਂ ਨਾ ਰਹਿੰਦੀ ਫਿਰ।
ਜੇ ਡਲੀ ਰਹੂਗੀ ਫਿਰ ਉਹ ਪਰੌਂਠਾ ਫਟ ਜਾਂਦਾ। ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ, ਬਿਲਕੁਲ ਬਰੀਕ ਕਰ ਲੈਣਾ।
ਗਰਮ ਗਰਮ ਇਸ ਤਰ੍ਹਾਂ ਇੱਕ ਇੱਕ ਧਰ ਕੇ ਨਾ।
ਇਹ ਥੋੜ੍ਹੇ ਜਿਹੇ ਗਰਮ ਗਰਮ ਨੇ ਹਜੇ, ਜੇ ਠੰਡੇ ਹੋ ਜਾਣ ਫਿਰ ਘੱਟ ਬਰੀਕ ਹੁੰਦੇ ਨੇ। ਜਦੋਂ ਕੋਸੇ ਕੋਸੇ ਜਿਹੇ ਹੋਣ ਉਦੋਂ ਕਰ। ਤੁਸੀਂ ਡੰਡੇ ਨਾਲ ਵੀ ਕਰ ਸਕਦੇ ਹੋ, ਜਿਹੜਾ ਆਪਾਂ ਕੁੰਡੇ ਸੋਟਾ ਕਹਿ ਦਿੰਦੇ ਜਿਹਨੂੰ, ਪਰ ਇਹ ਐ ਥੋੜ੍ਹਾ ਜਿਹਾ ਹਥੇਲੀ ਨਾਲ ਜਾਂ ਮੁੱਕੀ ਨਾਲ ਵਧੀਆ ਹੁੰਦਾ, ਲੇਸ ਨਹੀਂ ਬਣਦੀ।
ਕਾਲੇ ਤਾਂ ਹੀ ਮੁੱਕੀ ਨਾਲ ਫੇਰ ਡਲੀ ਰਹਿ ਜਾਂਦੀ ਵਿੱਚ।
ਲਓ ਜੀ, ਪਰੌਂਠੇ ਬਣਨ ਦੇ ਯੋਗ ਹੋ ਚੁੱਕੀ ਹੈ ਆਲੂ ਦੀ ਸਮੱਗਰੀ, ਸਟਫਿੰਗ ਕਹਿ ਲਓ। ਅਤੇ ਇਹਦੇ ਵਿੱਚ ਆਹ ਸਮਾਨ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ, ਇਹ ਸਾਰਾ ਪਾ ਕੇ ਆਪਾਂ ਫੇਰ ਮਿਕਸ ਕਰ ਦਾਂਗੇ।
ਤਾਂ ਹੀ ਮੈਂ ਉੱਥੇ ਪਾ ਕੇ ਉਗਾ ਰਹੀ ਸੀ ਮੈਂ।
ਲਓ ਜੀ, ਧਨੀਏ ਦਾ ਪਾਊਡਰ ਪਾਵਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਲਓ ਜੀ, ਇਹ ਹੋ ਚੁੱਕਿਆ ਬਿਲਕੁਲ ਮਿਕਸ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣਿਆ। ਤੇ ਹੁਣ ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ, ਜਿਹੜੇ ਤਰੀਕੇ ਨਾਲ ਤੁਹਾਨੂੰ ਦੱਸਿਆ। ਲਓ ਜੀ, ਆਹ ਸੁੱਕੇ ਆਟੇ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ ਪਰੌਂਠਿਆਂ ਵਾਸਤੇ, ਥੋੜ੍ਹੀ ਮੇਥੀ ਪਾ ਲਾਂਗੇ ਸੁੱਕੀ, ਥੋੜ੍ਹਾ ਜਿਹਾ ਨਮਕ ਪਾਵਾਂਗੇ। ਲਓ ਜੀ, ਹੁਣ ਜਿਹੜੇ ਆਪਾਂ ਆਲੂ ਬਣਾ ਕੇ ਰੱਖੇ ਸੀ, ਵਿੱਚ ਮਸਾਲੇ ਆਲੂਆਂ 'ਚ ਵੀ ਪਾਏ ਹੋਏ ਨੇ ਤੇ ਆਹ ਸੁੱਕੇ ਆਟੇ 'ਚ ਵੀ ਪਾ ਦਿੱਤੇ ਨੇ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਪਾਣੀ ਨਹੀਂ ਪਾਉਣਾ ਬਿਲਕੁਲ ਵੀ। ਇਹ ਲਗਭਗ ਤਿੰਨ ਸੌ ਗ੍ਰਾਮ ਆਟਾ ਹੋਣਾ ਤੇ ਅੱਧਾ ਕਿਲੋ ਆਲੂਆਂ ਦਾ ਮਿਕਸਚਰ ਹੈ ਜੋ ਆਪਾਂ ਤਿਆਰ ਕੀਤਾ ਸੀਗਾ ਸਾਰਾ ਕੁਛ ਪਾ ਕੇ। ਉਹ ਇਹਨੂੰ ਹੌਲੀ ਹੌਲੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜੇ ਮਾੜੇ ਮੋਟੇ ਪਾਣੀ ਦੀ ਲੋੜ ਪਵੇ ਤਾਂ ਉਹ ਆਪਾਂ ਥੋੜ੍ਹਾ ਛਿੱਟਾ ਲਾ ਸਕਦੇ ਹਾਂ। ਇੰਨੀ ਗੱਲ ਵੀ ਨਹੀਂ ਹੈਗੀ ਵੀ ਆਪਾਂ ਪਾਣੀ ਯੂਜ ਹੀ ਨਹੀਂ ਕਰਨਾ। ਲੋੜ ਮੁਤਾਬਕ ਆਪਾਂ ਬਾਅਦ ਦੇ ਵਿੱਚ ਪਾਣੀ ਥੋੜ੍ਹਾ ਲਾ ਸਕਦੇ ਹਾਂ। ਥੋੜ੍ਹਾ ਪਾਣੀ ਦਾ ਛਿੱਟਾ ਆਪਾਂ ਲਾ ਸਕਦੇ ਹਾਂ ਲੋੜ ਮੁਤਾਬਕ। ਆਹ ਦੇਖ ਸਕਦੇ ਹੋ ਜੀ, ਆਹ ਸਥਿਤੀ ਹੋ ਗਈ ਇਹਦੀ। ਥੋੜ੍ਹੀ ਦੇਰ ਹੋਰ ਗੁੰਨਾਂਗੇ। ਲਓ ਜੀ, ਆਟਾ ਗੁੱਝ ਕੇ ਬਿਲਕੁਲ ਤਿਆਰ ਹੋ ਚੁੱਕਿਆ। ਇਹਨੂੰ ਦਸ ਤੋਂ ਪੰਦਰਾਂ ਵੀਹ ਮਿੰਟ ਰੈਸਟ ਦੇ ਕੇ ਉਸ ਤੋਂ ਬਾਅਦ ਇਹਦੇ ਪਰੌਂਠੇ ਤਿਆਰ ਕਰਾਂਗੇ। ਆਹ ਲਓ ਜੀ, ਤਵਾ ਗਰਮ ਹੋ ਚੁੱਕਿਆ ਜੀ ਪਰੌਂਠਿਆਂ ਵਾਸਤੇ। ਆਹ ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ ਸੁੱਕਾ ਆਟਾ ਥੋੜ੍ਹਾ ਜਿਹਾ ਲਾ ਲੈਣਾ ਆਪਾਂ। ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ।
ਇੱਧਰ ਦੂਜਾ ਤਿਆਰ ਹੋ ਰਿਹਾ ਪੇੜਾ। ਇਸ ਤਰੀਕੇ ਨਾਲ ਤੁਸੀਂ ਥੋੜ੍ਹਾ ਧੂੜਾ ਲਾ ਕੇ ਪੋਣੇ ਦੇ ਉੱਤੇ ਇੱਦਾਂ ਬਣਾ ਸਕਦੇ ਹੋ। ਇਹਦੀ ਸਾਈਡ ਬਦਲ ਦਿੱਤੀ ਗਈ ਹੈ। ਦੇਖੋ ਕਿੰਨਾ ਅੱਛਾ ਲੱਗ ਰਿਹਾ। ਹੁਣ ਤਵਾ ਗਰਮ ਹੋ ਗਿਆ। ਜਿਵੇਂ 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 ਅੱਗੇ ਪਰੌਂਠੇ ਬਣਨਗੇ, ਵਧੀਆ ਤੋਂ ਵਧੀਆ ਬਣਨਗੇ, ਜਲਦੀ ਬਣਨਗੇ। ਦੂਸਰਾ ਵੀ ਇਸ ਤਰੀਕੇ ਨਾਲ ਤੁਸੀਂ ਤਿਆਰ ਕਰ ਲੈਣਾ। ਇਹ ਸਾਈਡਾਂ ਬਦਲ ਬਦਲ ਕੇ ਤੁਸੀਂ ਦੇਸੀ ਘਿਓ ਵੀ ਲਾ ਸਕਦੇ ਹੋ ਜਾਂ ਜਿਹੜਾ ਵੀ ਤੁਹਾਨੂੰ ਪਸੰਦ ਹੈ, ਕਨੋਲਾ ਵਗੈਰਾ ਦਾ ਤੇਲ ਜਾਂ ਕੋਈ ਵੀ ਉਹ ਯੂਜ਼ ਕਰ ਸਕਦੇ ਹੋ। ਬਹੁਤ ਵਧੀਆ ਤਰੀਕੇ ਨਾਲ ਇਹ ਪੱਕ ਚੁੱਕਿਆ। ਇਸ ਤਰ੍ਹਾਂ ਹੀ ਆਪਾਂ ਦੂਸਰਾ ਵੀ ਪਾਵਾਂਗੇ। ਬਿਲਕੁਲ ਤਿਆਰ ਹੋ ਚੁੱਕਾ। ਇਸ ਤਰੀਕੇ ਨਾਲ ਆਪਾਂ ਦੂਸਰਾ ਵੀ ਪਾ ਦਾਂਗੇ। ਦੋਨੇ ਸਾਈਡਾਂ ਪੱਕਣ ਵਾਲੀਆਂ ਨੇ ਹੁਣ ਬਸ। ਮਾੜਾ ਮੋਟਾ ਇਹਨੂੰ ਆਪਾਂ ਬਾਅਦ ਵਿੱਚ ਘਿਓ ਲਾ ਦਾਂਗੇ। ਲਓ ਜੀ, ਇਹ ਵੀ ਬਿਲਕੁਲ ਤਿਆਰ ਹੋ ਚੁੱਕਿਆ। ਹੁਣ ਆਪਾਂ ਇਹਨੂੰ ਥਾਲੀ ਦੇ ਵਿੱਚ ਸਜਾ ਕੇ ਖਾਣ ਲੱਗੇ ਹਾਂ। ਤੁਸੀਂ ਵੀ ਘਰੇ ਬਣਾਓ ਤੇ ਖਾਓ, ਲਓ ਨਜ਼ਾਰੇ ਫੁੱਲ। ਹੁਣ ਆਹ ਥਾਲੀ ਸਜ ਕੇ ਤਿਆਰ ਹੈ ਜੀ। ਮਿਰਚ ਦਾ ਅਚਾਰ ਹੈ, ਅਦਰਕ ਦਾ, ਦਹੀਂ ਹੈ, ਲੱਸੀ ਹੈ ਤੇ ਮੱਖਣ। ਤੁਸੀਂ ਜੇ ਤੁਹਾਨੂੰ ਪਸੰਦ ਹੋਵੇ, ਤੁਸੀਂ ਮੱਖਣ ਵੀ ਲੈ ਸਕਦੇ ਹੋ।